ਇਹ ਇਸ ਤਰ੍ਹਾਂ ਹੈ ਜੀ, ਸਾਡੇ ਪਿੰਡ ਦੇ ਦੋ ਗਰੀਬ ਪਰਿਵਾਰ ਦੇ ਮਜ਼ਦੂਰ ਸਨ ਜਿਹੜੇ ਕਿ ਪੰਚਾਇਤੀ ਰਾਜ ਵੱਲੋਂ ਜੋ ਸੀਚੇਵਾਲ ਪ੍ਰੋਜੈਕਟ ਹੈ ਉਹ ਚੱਠਾ ਨਹੇੜਾ ਪਿੰਡ ਵਿੱਚ ਬਣਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਕੰਮ ਕਰ ਰਹੇ ਸੀ ਦੋਏ ਮੁੰਡੇ ਤੇ ਉੱਥੇ ਢਿੱਗ ਡਿੱਗਣ ਦੇ ਕਾਰਨ, ਜੋ ਕਿ ਠੇਕੇਦਾਰ ਦੀ ਬੜੀ ਅਣਗਹਿਲੀ ਹੈ, ਜਿਹੜੀ ਕਿ ਅਨਸੇਫ ਉਹ ਥਾਂ ਤੀ ਜਿੱਥੇ ਇਹਨਾਂ ਮਜ਼ਦੂਰਾਂ ਨੂੰ ਵਾੜਿਆ ਗਿਆ, ਉਹਨਾਂ ਦੇ ਵਿੱਚ ਦੋ ਜਾਣੇ ਉਹ ਭਰਾ ਤੇ ਸਕੇ ਦੋਏ ਵਿੱਚ ਦਬ ਗਏ ਤੇ ਕੱਢਣ ਦੇ ਸਮੇਂ ਉਹ ਰੱਬ ਜਾਣਦਾ ਵੀ ਪਹਿਲਾਂ ਕੋਈ ਪੱਥਰ ਵੱਜ ਕੇ ਹੋਇਆ ਜਾਂ ਜੇਸੀਬੀ ਦੇ ਕੱਢਣ ਦੇ ਕਾਰਨ ਹੋਇਆ। ਇੱਕ ਦੀ ਜਿਹੜਾ ਉਹਦਾ ਮੂੰਹ ਹੈ ਜਿਹੜਾ ਸਾਰਾ ਫੇਸ ਮਿੱਧਿਆ ਗਿਆ, ਉਹਦੀ ਡੈਥ ਹੋ ਗਈ ਤੇ ਇੱਕ ਦੇ ਬਹੁਤ ਕਾਫੀ ਗੰਭੀਰ ਸੱਟਾਂ ਨੇ, ਜਿਹਨੂੰ ਕਿ ਸੰਗਰੂਰ ਸਰਕਾਰੀ ਹਸਪੀਟਲ ਦੇ ਵਿੱਚੋਂ ਦਾਖਲ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਸ ਅਣਗਹਿਲੀ ਦਾ ਦੋਸ਼ੀ ਹੈ ਠੇਕੇਦਾਰ ਜਾਂ ਕੋਈ ਹੋਰ ਵੀ ਅਧਿਕਾਰੀ, ਤਾਂ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਗਰੀਬ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ, ਘਰ ਵੀ ਇਹਨਾਂ ਦਾ ਕੱਚਾ ਹੈ, ਇਹਨਾਂ ਦੇ ਪਿਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ। ਵੀ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਜੋ ਯੋਗ ਮੁਆਵਜ਼ਾ ਬਣਦਾ ਵੱਧ ਤੋਂ ਵੱਧ ਵੱਡੀ ਵਿੱਤੀ ਸਹਾਇਤਾ ਸਰਕਾਰ ਆਪਦੇ ਤੌਰ ਤੇ ਕਰੇ। ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹੋ ਆਪਦੇ ਤੌਰ ਦੇ ਉੱਤੇ ਸਰਕਾਰ ਨੂੰ ਲਿਖ ਕੇ ਭੇਜਦੇ ਨੂੰ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਉਸ ਨੌਜਵਾਨ ਦੀ ਜਿਹਦੀ ਮੌਤ ਹੋਈ ਉਹਦਾ ਮੁਆਵਜ਼ਾ ਦਿਵਾਇਆ ਜਾਵੇ। ਜੇਕਰ ਇਸ ਗੱਲ ਦੇ ਉੱਤੇ ਸਰਕਾਰ ਖਰੀ ਨਹੀਂ ਉਤਰਦੀ ਤਾਂ ਸਾਡੇ ਸਮੁੱਚਾ ਨਗਰ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਰਗ ਨਾਲ ਲੋਕ ਜੁੜੇ ਹੋਏ ਨੇ, ਭਾਵੇਂ ਕਿਸੇ ਜਥੇਬੰਦੀਆਂ ਨਾਲ, ਸਾਰਾ ਪਿੰਡ ਦਾ ਇੱਕ ਹੀ ਗੱਲ ਹੈ ਕਿ ਜੇ ਸਰਕਾਰ ਨੇ ਸਾਨੂੰ ਯੋਗ ਮੁਆਵਜ਼ਾ ਨਾ ਦਿੱਤਾ ਤੇ ਬਣਦੀ ਕਾਰਵਾਈ ਠੇਕੇਦਾਰਾਂ ਤੇ ਨਾ ਕੀਤੀ ਤਾਂ ਸਾਨੂੰ ਸੜਕਾਂ ਤੇ ਉਤਰਨਾ ਪਊ, ਭਾਵੇਂ ਸਾਨੂੰ ਧਰਨੇ ਲਾਉਣੇ ਪੈਣ। ਸਾਡੇ ਸਾਰੇ
ਘਟਨਾ ਦਾ ਜੀ ਹੁਣ ਇਹ ਜਿਹੜਾ ਪੰਚਾਇਤੀ ਰਾਜ ਨੂੰ ਦਿੱਤਾ ਹੋਇਆ ਜਿਹੜਾ ਆਪਣਾ ਇਹ ਸੀਚੇਵਾਲ ਵਾਟਰ ਟ੍ਰੀਟਮੈਂਟ ਲਾਉਣਾ ਸੀ ਇਹ।
ਕੀ ਬਣ ਰਿਹਾ ਸੀ ਉਰੇ?
ਇਹ ਟੋਬੇ, ਮਤਲਬ ਸਾਫ ਸੁਥਰਾ ਪਾਣੀ ਹੋ ਕੇ ਗਾਹਾਂ ਜ਼ਮੀਨਾਂ ਨੂੰ ਲੱਗਣ ਵਾਸਤੇ।
Water treatment plant.
ਹਾਂ, ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਹੀ ਸੀ ਇਹ।
ਅੱਛਾ ਜੀ।
ਤੇ ਇਹ ਪੰਚਾਇਤੀ ਰਾਜ ਨੂੰ ਦਿੱਤਾ ਸੀ ਗਾਹਾਂ ਇਹ ਠੇਕੇਦਾਰਾਂ ਨੇ, ਜਿਹੜਾ ਠੇਕੇਦਾਰ ਸੀ ਆ ਉਹ ਤੋਂ ਗਾਹਾਂ ਠੇਕੇ ਤੇ ਇਹਨਾਂ ਨੇ ਮੁੰਡਿਆਂ ਨੇ ਲੈ ਰੱਖੇ ਸੀ ਕੰਮ ਆ।
ਤੇ ਫਿਰ ਕੀ ਹੋਇਆ?
ਬਾਕੀ ਇਹ ਦੇਖੋ ਜਿਹੜੇ ਜਿਵੇਂ ਮਿੱਟੀ ਦੀ ਜ਼ਿਆਦਾ ਤੀ ਕਰ ਉਹਨਾਂ ਨੂੰ ਵੀ ਚਾਹੀਦਾ ਦੇ ਦਿਓ, ਜਿਹੜੇ ਮੁੰਡੇ ਕੰਮ ਕਰ ਰਹੇ ਤੇ ਗਏ ਇੱਥੇ ਮਿਸਤਰੀ, ਵੀ ਇੰਨੀ ਉੱਚੀ ਮਿੱਟੀ ਪਈ ਆ, ਉਹਨਾਂ ਨੇ ਪਹਿਲਾਂ ਪਹਿਲਾਂ ਜੇਸੀਬੀ ਨਾਲ ਪਰਾਂ ਤਾਂ ਕਰਾਉਣੀ ਹੈ ਜੀ। ਦੇਖੋ ਉਹਨਾਂ ਦਾ ਵੀ ਹੱਕ ਬਣਦਾ।
ਕੀ ਹੋਇਆ ਮਤਲਬ ਮੈਨੂੰ ਦੱਸੋ।
ਮਤਲਬ ਢਿੱਗ ਡਿੱਗ ਪਈ ਉੱਤੋਂ ਜੀ, ਢਿੱਗ ਦੇ ਵਿੱਚ ਆ ਗਏ ਦੋ ਬੰਦੇ।
ਅੱਛਾ।
ਥੱਲੋਂ ਨਿਉ ਭਰ ਰਹੇ ਤੇ ਉਹ।
ਮਜ਼ਦੂਰ ਸੀ ਉਹ?
ਨਹੀਂ, ਮੇਰੀ ਮਿਸਤਰੀ ਦੇ ਦੋਵੇਂ।
ਅੱਛਾ ਜੀ, ਕੀ ਨਾਮ ਸੀ ਉਹਨਾਂ ਦਾ?
ਇੱਕ ਦਾ ਨਾਮ ਤਾਂ ਗਗਨਦੀਪ ਹੈ।
ਹਾਂ।
ਇੱਕ ਨਾਮ ਹਰਦੀਪ। ਇੱਕ ਨਾਮ ਹਰਦੀਪ ਹੈ ਜੀ।
ਵੀਰ ਜੀ, ਇੱਕ ਮੁੰਡਾ ਦੁਰਮ ਚ ਨਾਨਿਆਂ ਕੁੱਟ ਰਿਹਾ ਤੇ ਇੱਕ ਲੇਬਰ ਕਰ ਰਿਹਾ ਸੀ। ਅਸੀਂ ਇੱਟਾਂ ਦਾ ਗੇੜਾ ਛਿੱਟ ਕੇ ਮੁੜ ਚੱਲੀਆਂ, ਦੁਬਾਰੇ ਗੇੜਾ ਲੈ ਕੇ ਆਏ, ਜੇਸੀਬੀ ਨੇ ਹਾਕ ਮਾਰੀ, ਹਾਕ ਮਾਰੀ, ਕਹਿੰਦਾ ਵੀ ਦੋ ਮੁੰਡਿਆਂ ਤੇ ਢਿੱਗ ਡਿੱਪੀ। ਉਧਰੋਂ ਇੱਕ ਜੇਸੀਬੀ ਵਾਲੇ ਨੂੰ ਉਧਰੋਂ ਹਾਕ ਮਾਰੀ, ਫਿਰ ਉਰੇ ਬੰਦੇ ਇਕੱਠੇ ਹੋਏ ਨੇ ਜੀ, ਫਿਰ ਉਹ ਕੱਢੇ ਨੇ।
ਫਿਰ ਕੀ ਹੋਇਆ?
ਚੰਗਾ ਰੌਲੀ ਪਾਈ ਬੰਦੇ ਇਕੱਠੇ ਕਰੇ।
ਕਿੰਨੀ ਡੈਥ ਹੋ ਗਈ? ਕਿੰਨੇ ਦੀ?
ਹਜੇ ਦੋਵਾਂ ਨੂੰ ਲੈ ਗਏ ਜੀ, ਦੇਖੋ ਦੋਵਾਂ ਚ ਹੀ ਸਾਹ ਤੇ।
ਦੋਨੋਂ ਬਚ ਗਏ?
ਐ ਕਹਿੰਦੇ ਵੀ ਇਹਨਾਂ ਦਾ ਤਾਂ ਨਾ ਤਾਂ ਜੇਸੀਬੀ ਵਾਲਿਆਂ ਦਾ ਖੋਟਾ ਜੀ, ਨਾ ਵਿਚਾਰਿਆਂ ਦਾ ਉਹਨਾਂ ਦਾ ਖੋਟਾ।
ਅੱਛਾ।
ਉਹ ਅਸੀਂ ਇੱਟਾਂ ਢੋਣ ਲੱਗ ਰਿਆਂਗੇ, ਉਹ ਵਿਚਾਰੇ ਲੇਬਲ ਕਰਨ ਲੱਗ ਰਹੇ ਨੇ। ਇੱਕ ਪਾਸੇ ਅਸੀਂ ਤਿਆਰ ਕਰਤੀ ਸੀ, ਦੂਜੇ ਪਾਸੇ ਨੇ ਉਹ ਤਿਆਰ ਕਰਨ ਲੱਗ ਰਿਹਾ ਜੀ।
ਅੱਜ ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ, ਚੱਠੇ ਨਨਹੇੜੇ ਪਿੰਡ ਇੱਕ ਟੋਭੇ ਦੀ ਪਟਾਈ ਦਾ ਕੋਈ ਕੰਮ ਚੱਲ ਰਿਹਾ ਸੀਗਾ। ਉਹਦੇ ਵਿੱਚ ਕੋਈ ਮਜ਼ਦੂਰਾਂ ਦੇ ਉੱਪਰ ਮਿੱਟੀ ਦੇ ਢਿੱਗਾ ਡਿੱਗਣ ਕਾਰਨ ਉਹਨਾਂ ਨਾਲ ਦੁਰਘਟਨਾ ਵਾਪਰ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਕਹਿੰਦੇ ਸੀ ਮੌਕੇ ਤੇ ਹੀ ਆਪਣਾ ਡੈਥ ਹੋ ਗਈ ਤੇ ਦੂਸਰੇ ਮਜ਼ਦੂਰ ਨੂੰ ਜਿਹੜਾ ਇਲਾਜ ਲਈ ਸਿਵਲ ਹਸਪੀਟਲ ਸੁਨਾਮ ਭੇਜਿਆ ਗਿਆ। ਉਸ ਤੋਂ ਬਾਅਦ ਉਹਨੂੰ ਸੰਗਰੂਰ ਭੇਜਿਆ ਗਿਆ, ਜਿੱਥੇ ਉਹਦੀ ਹੁਣ ਹਾਲਤ ਸਟੇਬਲ ਹੈ।
ਤੇ ਕੀ ਕਾਰਵਾਈ ਹੈ ਤੁਹਾਡੀ ਜੀ, ਮਤਲਬ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਇਸ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਉਹਦੀ ਮਦਰ ਆਏ ਨੇ ਉਹਦੇ ਥਾਣੇ ਵਿਖੇ ਆਪਣੀ ਸਟੇਟਮੈਂਟ ਦਰਜ ਕਰਾ ਰਹੇ ਨੇ, ਜਿਸ ਮੁਤਾਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ।